ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਜੀਵਨਜੋਤ ਕੌਰ ਸਾਡੇ ਨਾਲ ਨੇ। ਮੈਮ, ਅੱਜ ਮੀਟਿੰਗ ਹੋਈ ਹੈ ਅੰਮ੍ਰਿਤਸਰ ਸੀਟ ਨੂੰ ਲੈ ਕੇ, ਕਿਹੜੇ ਕਿਹੜੇ ਮੁੱਦਿਆਂ ਤੇ ਚਰਚਾ ਜਿਹੜੀ ਹੈਗੀ ਹੈ ਉਹ ਹੋਈ ਹੈ ਜਿਹੜੇ ਤੁਸੀਂ ਜਨਤਾ ਦੇ ਵਿੱਚ ਲੈ ਕੇ ਜਾਓਗੇ?
ਦੇਖੋ, ਸਾਰੀਆਂ ਸੀਟਾਂ ਦੀਆਂ ਮੀਟਿੰਗਸ ਚੱਲਦੀਆਂ ਪਈਆਂ ਨੇ, ਰਿਵਿਊ ਮੀਟਿੰਗਸ ਹੋ ਰਹੀਆਂ ਨੇ ਕਿ ਕਿੱਥੇ ਕਿੱਥੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈ, ਠੀਕ ਚੱਲ ਰਿਹਾ ਹੈ ਜਾਂ ਕਿੱਥੇ ਹੈ ਜਿਹਨੂੰ ਅਸੀਂ ਕਵਰ ਅਪ ਕਰ ਸਕਦੇ ਹਾਂ। ਸੋ ਉਹੀ ਇੱਕ ਮੀਟਿੰਗ ਇੱਥੇ ਅੱਜ ਸੀਐਮ ਸਾਹਿਬ ਨੇ ਬੁਲਾਈ ਸੀਗੀ। ਔਰ ਮੈਂ ਅੱਗੇ ਵੀ ਕਹਿ ਰਹੀ ਹਾਂ ਕਿ ਸਾਡਾ ਕੋਈ ਇੰਨਾ ਲੰਬਾ ਚੌੜਾ ਬੰਦ ਕਮਰੇ ਵਾਲੀ ਸਟ੍ਰੈਟਜੀ ਨਹੀਂ ਹੁੰਦੀ ਹੈ, ਬੜੀ ਸਿੰਪਲ ਤੇ ਕਲੀਅਰ ਸਟ੍ਰੈਟਜੀ ਹੈ। ਡੋਰ ਟੂ ਡੋਰ ਸਾਡਾ ਆਲਰੇਡੀ ਬਹੁਤ ਦਿਨਾਂ ਤੋਂ ਚੱਲ ਰਿਹਾ। ਔਰ ਰਹੀ ਗੱਲ ਕਿ ਵੋਟ ਮੰਗਣਾ ਹੈ, ਸੋ 2 ਸਾਲ 'ਚ ਜਿਹੜੇ ਅਸੀਂ ਕੰਮ ਕੀਤੇ ਹੈ, ਸਾਡੇ ਕੈਂਡੀਡੇਟ ਸਾਹਿਬ ਨੇ ਆਪਣਾ ਇੱਕ ਰਿਪੋਰਟ ਕਾਰਡ ਰੈਡੀ ਕੀਤਾ ਹੋਇਆ, ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਔਰ ਜਿਵੇਂ ਅਸੀਂ ਅੱਗੇ ਵੋਟ ਮੰਗਦੇ ਸੀਗੇ ਕਿ ਜੀ ਕੰਮ ਕੀਤਾ ਹੈ, ਤੁਹਾਨੂੰ ਲੱਗਦਾ ਵੀ ਅਸੀਂ ਕੰਮ ਕੀਤਾ ਤੇ ਸਾਨੂੰ ਵੋਟ ਪਾਓ, ਸੋ ਇਹਦੇ 'ਚ ਲੋਕ ਇਹ ਐਕਸੈਪਟ ਕਰ ਰਹੇ ਹੈ ਕਿ ਪਿਛਲੀਆਂ 70 ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਜੋ ਜੋ ਕੰਮ ਨਹੀਂ ਕੀਤੇ ਹੈ ਜਾਂ ਜਿੱਥੇ ਉਹ ਨਾਕਾਮਯਾਬ ਰਹੀਆਂ ਨੇ, ਆਮ ਆਦਮੀ ਪਾਰਟੀ ਨੇ ਬੇਹੱਦ ਸਿਰਫ ਬੇਅਰਲੀ 2 ਇਅਰਸ ਦੇ ਟਾਈਮ ਦੇ ਵਿੱਚ ਜਿਹੜੇ ਆ ਉਹ ਕਾਫੀ ਸਾਰੇ ਕੰਮ ਕਰ ਦਿੱਤੇ ਨੇ। ਸੋ ਲੋਕ ਖੁਸ਼ ਨੇ ਸਰਕਾਰ ਦੀ ਕਾਰਗੁਜ਼ਾਰੀ ਤੋਂ। ਲੋਕਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਜਾਵਾਂਗੇ, ਕੈਂਡੀਡੇਟ ਨੂੰ ਲੈ ਕੇ ਜਾਵਾਂਗੇ। ਸੀਐਮ ਸਾਹਿਬ ਵੀ ਕਹਿ ਰਹੇ ਸੀਗੇ ਕਿ ਮੈਂ ਵੀ, ਕਿਉਂਕਿ ਸੀਐਮ ਸਾਹਿਬ ਤੇ ਸਾਡੇ ਵੈਸੇ ਹੀ ਬਹੁਤ ਐਨਰਜੈਟਿਕ ਕੈਂਪੇਨਰ ਹੈਗੇ ਆ, ਸੋ ਉਹ ਵੀ ਸਾਡੇ ਨਾਲ ਕੈਂਪੇਨ ਦੇ ਵਿੱਚ ਉਤਰਨਗੇ ਔਰ 13-0 ਦਾ ਜਿਹੜਾ ਨਾਰਾ ਉਹ ਪੂਰਾ ਕਰਾਂਗੇ।
ਅਜੇ ਤੱਕ ਅੰਮ੍ਰਿਤਸਰ ਤੋਂ ਭਾਜਪਾ ਨੇ ਆਪਣਾ ਉਮੀਦਵਾਰ ਜਿਹੜਾ ਹੈਗਾ ਉਹ ਐਲਾਨਿਆ। ਮੈਮ, ਭਾਜਪਾ ਅਤੇ ਉਹਨਾਂ ਦੇ ਉਮੀਦਵਾਰ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਅੰਮ੍ਰਿਤਸਰ ਦੇ ਵਿੱਚ ਆਂਕ ਰਹੇ ਹੋ?
ਦੇਖੋ, ਮੈਂ ਤਾਂ ਇੱਕ ਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਭਾਰਤੀ ਜਨਤਾ ਪਾਰਟੀ BJP ਨੂੰ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਕੈਂਡੀਡੇਟ ਉਤਾਰਨ ਨੂੰ ਪੰਜਾਬ 'ਚੋਂ ਲੱਭਦੇ ਨਹੀਂ ਹੈ। ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ ਕੈਂਡੀਡੇਟ ਲੱਭ ਕੇ ਉਹ ਪੰਜਾਬ ਦੇ ਵਿੱਚ ਲੈ ਕੇ ਆਉਂਦੇ ਨੇ ਔਰ ਮੁੜ ਕੇ ਉਹ ਹਾਰਨ ਤੋਂ ਬਾਅਦ ਵੀ ਕਦੇ ਦਿਖਦੇ ਨਹੀਂ ਹੈ, ਕਦੇ ਅੰਮ੍ਰਿਤਸਰੀਆਂ ਦਾ ਹਾਲ ਨਹੀਂ ਪੁੱਛਿਆ, ਕਦੇ ਸਾਰ ਨਹੀਂ ਲਈ ਹੈ। ਸੋ ਸਾਨੂੰ ਇਹਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਕਿ ਸਾਹਮਣੇ ਕਿਹੜਾ, ਅਸੀਂ ਜਿੱਤਾਂਗੇ।
ਤੁਸੀਂ ਆਰੋਪ ਵੀ ਲਗਾ ਰਹੇ ਹੋ ਕਿ ਖਰੀਦਣ ਦੀ ਕੋਸ਼ਿਸ਼ ਵੀ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਤੇ ਸਰਕਾਰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਵੀ ਕਾਲ ਆਇਆ ਸੀ।
ਮੈਂ ਆਰੋਪ ਨਹੀਂ ਲਗਾ ਰਹੀ ਜੀ, ਮੈਂ ਇਸ ਗੱਲ ਦੀ ਪੁਸ਼ਟੀ ਕਰ ਰਹੀ ਹਾਂ ਕਿ ਹਾਂਜੀ, ਭਾਰਤੀ ਜਨਤਾ ਪਾਰਟੀ ਖਰੀਦੋ ਫਰੋਖਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਉਹਦੇ ਤਹਿਤ ਹੀ ਇੱਕ ਫੋਨ ਸਾਨੂੰ ਵੀ ਆਇਆ ਜਿਹਦੇ ਵਿੱਚ ਕਲੀਅਰਲੀ ਕਿਹਾ ਗਿਆ ਕਿ ਆਪਣੇ ਮੈਡਮ ਨੂੰ ਪੁੱਛੋ ਕਿ BJP join ਕਰ ਲੈਣ, ਅਸੀਂ ਪੈਸਾ ਵੀ ਦੇਵਾਂਗੇ, ਅਸੀਂ ਪਦ ਵੀ ਦੇਵਾਂਗੇ, ਅਸੀਂ ਲੜਾਵਾਂਗੇ ਵੀ ਔਰ ਅਸੀਂ ਜਿਤਾਵਾਂਗੇ ਵੀ।
ਕਾਂਗਰਸ ਨੇ ਆਪਣਾ ਮੈਨੀਫੈਸਟੋ ਜਿਹੜਾ ਜਾਰੀ ਕੀਤਾ, ਕਿਸਾਨਾਂ ਦੇ ਉੱਤੇ ਖਾਸ ਤੌਰ ਤੇ ਕੇਂਦਰਿਤ ਕੀਤਾ ਉਸ ਨੂੰ, ਤੇ ਨਾਲ ਹੀ ਮਹਿਲਾਵਾਂ ਦੇ ਨਾਲ ਵੀ ਕਈ ਵਾਅਦੇ ਕੀਤੇ ਨੇ।
ਅਗੇਨ, ਲਾਈਕ I said ਕਿ ਮੈਟਰ ਇਹ ਨਹੀਂ ਹੈ ਕਿ ਮੈਨੀਫੈਸਟੋ ਜਾਰੀ ਹੋਇਆ, ਮਾਇਨੇ ਇਹ ਰੱਖਦਾ ਹੈ ਕਿ ਮੈਨੀਫੈਸਟੋਸ ਜਾਰੀ ਹੋਣ ਤੋਂ ਬਾਅਦ ਐਗਜ਼ੀਕਿਊਟ ਕਿੰਨੇ ਕੀਤੇ ਗਏ ਔਰ ਉਹਨਾਂ ਚੋਂ ਕਿੰਨੇ ਕੰਮ ਪੂਰੇ ਕੀਤੇ ਗਏ। ਸੋ ਆਮ ਆਦਮੀ ਪਾਰਟੀ ਅਜਿਹੀ ਪਾਰਟੀ ਹੈ, ਵਾਹਿਦ ਇੱਕ ਅਜਿਹੀ ਪਾਰਟੀ ਹੈ ਜਿਹੜੀ ਜਿਹੜੇ ਵਾਅਦੇ ਕਰਦੀ ਹੈ ਉਹ ਪੂਰੇ ਕਰਦੀ ਹੈ। ਸੋ ਬਿਲਕੁਲ ਲੋਕਾਂ ਦੇ ਵਿੱਚ 2 ਸਾਲ ਦੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ ਅਸੀਂ।
ਸ਼ੁਕਰੀਆ। ਤਾਂ ਇਹ ਸਨ ਡਾਕਟਰ ਜੀਵਨਜੋਤ ਕੌਰ, ਜਿਹੜੇ ਕਿ ਵਿਧਾਇਕ ਨੇ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ, ਤੇ ਇਹਨਾਂ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਨਾਲ ਹੀ ਇਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਦੀ ਜਿੱਤ ਆਮ ਆਦਮੀ ਪਾਰਟੀ ਦੀ ਪੱਕੀ ਹੈ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, India News, Chandigarh. ਆਮ